ਇਹ ਸਰਕਾਰ ਦੀ ਫੱਟੀ 'ਚ ਕਿੱਲ ਤਾਂ ਆਖਰੀ ਇਹਨਾਂ ਨੇ ਆਪ ਹੀ ਠੋਕਤਾ ਹੈ, ਕਿਉਂਕਿ ਸੱਤਾ ਦੀ ਕੁਰਸੀਆਂ ਤੇ ਬਹਿ ਕੇ ਭੁੱਲ ਗਏ ਵੀ ਮਿੱਤਰੋ, ਜਿਹੜੀ ਇਹ ਕੁਰਸੀ ਦਾ ਤੁਹਾਨੂੰ ਹੰਕਾਰ ਹੋਇਆ ਨਾ, ਇਹ ਕੁਰਸੀ ਦੇ ਚਾਰੋਂ ਪਾਵੇ ਕਿਤੇ ਨਾ ਕਿਤੇ ਇਹਨਾਂ ਹੀ ਪੱਤਰਕਾਰਾਂ ਨੇ, ਜਿਨ੍ਹਾਂ ਨੂੰ ਤੁਸੀਂ ਅੱਜ ਵਲੌਗਰ ਦੱਸਦੇ ਹੋ ਨਾ, ਇਹ ਉਹਨਾਂ ਦੇ ਲਾਏ ਹੋਏ ਪਾਵੇ ਨੇ। ਇਹ ਉਹੀ ਪੱਤਰਕਾਰ ਨੇ ਜਿਨ੍ਹਾਂ ਨੂੰ ਤੁਸੀਂ ਮਿੰਨਤਾਂ ਕੱਢ ਕੱਢ ਕੇ, ਤਰਲੇ ਕੱਢ ਕੱਢ ਕੇ ਕਹਿੰਦੇ ਹੁੰਦੇ ਸੀ, ਸਾਡੀ ਫੋਟੋ ਲਾ ਦਿਓ, ਸਾਡੀ ਵੀਡੀਓ ਲਾ ਦਿਓ, ਸਾਡੀ ਆਹ ਲਾ ਦਿਓ। ਅੱਜ ਤੁਸੀਂ ਇਹਨਾਂ ਨੂੰ ਬਲੌਗਰ ਦੱਸਦੇ ਹੋ। ਇੱਕ ਸਾਲ ਬਾਅਦ ਆਹੀ ਬਲੌਗਰ ਤੁਹਾਨੂੰ ਦੁਬਾਰਾ ਪੱਤਰਕਾਰ ਦਿਖਣਗੇ। ਆਹੀ ਬਲੌਗਰਾਂ ਦੀਆਂ ਤੁਸੀਂ ਦੁਬਾਰਾ ਮਿੰਨਤਾਂ ਕੱਢਦੇ ਹੋਵੋਗੇ ਵੀ ਬਾਈ ਜੀ, ਸਾਡੀ ਖਬਰ ਲਾ ਦਿਓ, ਸਾਡੀ ਕਵਰੇਜ ਕਰ ਦਿਓ। ਇਹਨਾਂ ਨੇ ਕੋਈ ਝੂਠਾ ਨੈਰੇਟਿਵ ਨਹੀਂ ਸਰਜਿਆ। ਝੂਠਾ ਨੈਰੇਟਿਵ ਸਰਜਣ ਦੀ ਜੇ ਗੱਲ ਹੁੰਦੀ ਤਾਂ ਉਹ ਨੈਰੇਟਿਵ ਤੁਸੀਂ ਸਰਜੇ ਸੀ। ਇਹਨਾਂ ਨੇ ਤਾਂ ਪੁੱਛਿਆ ਸੀ, ਹੈਲੀਕਾਪਟਰ ਕਿੱਥੇ ਗਿਆ, ਤੁਸੀਂ ਜਵਾਬ ਦਿਓ ਕਿੱਥੇ ਗਿਆ। ਤੁਹਾਡੇ ਕੇਜਰੀਵਾਲ ਸਾਹਿਬ ਜੇ ਦਿੱਲੀ ਦੇ ਵਿੱਚ ਬਿਆਨ ਦਿੰਦੇ ਆ, ਜੇ ਉਹਨਾਂ ਤੇ ਪਰਚਾ ਦਰਜ ਹੁੰਦਾ ਤਾਂ ਉਹ ਡੈਮੋਕ੍ਰੇਸੀ ਦਾ ਘਾਣ ਹੁੰਦਾ, ਤਾਂ ਉੱਥੇ ਆਵਾਜ਼ ਰੋਕੀ ਜਾਂਦੀ ਹੈ। ਪਰ ਤੁਸੀਂ ਇੱਥੇ ਆ ਕੇ ਉਹੀ ਚੀਜ਼ ਕਰਦੇ ਹੋ। ਦੋਸਤੋ, ਜੋ ਇਹ ਇੱਕ ਬਹੁਤ ਹੀ ਕਾਇਰਾਨਾ ਕਦਮ ਇਹ ਸਰਕਾਰ ਦੇ ਨੁਮਾਇੰਦਿਆਂ ਨੇ ਚੱਕਿਆ ਹੈ, ਇਹ ਸਰਕਾਰ ਦੀ ਫੱਟੀ 'ਚ ਕਿੱਲ ਤਾਂ ਆਖਰੀ ਇਹਨਾਂ ਨੇ ਆਪ ਹੀ ਠੋਕਤਾ ਹੈ, ਕਿਉਂਕਿ ਸੱਤਾ ਦੀ ਕੁਰਸੀਆਂ ਤੇ ਬਹਿ ਕੇ ਭੁੱਲ ਗਏ। ਇਹ ਇਸ ਚੀਜ਼ ਨੂੰ ਯਾਦ ਕਰਨ ਵੀ ਮਿੱਤਰੋ, ਜਿਹੜੀ ਇਹ ਕੁਰਸੀ ਦਾ ਤੁਹਾਨੂੰ ਹੰਕਾਰ ਹੋਇਆ ਨਾ, ਇਹ ਕੁਰਸੀ ਦੇ ਚਾਰੋਂ ਪਾਵੇ ਕਿਤੇ ਨਾ ਕਿਤੇ ਇਹਨਾਂ ਹੀ ਪੱਤਰਕਾਰਾਂ ਨੇ, ਜਿਨ੍ਹਾਂ ਨੂੰ ਤੁਸੀਂ ਅੱਜ ਵਲੌਗਰ ਦੱਸਦੇ ਹੋ ਨਾ, ਇਹ ਉਹਨਾਂ ਦੇ ਲਾਏ ਹੋਏ ਪਾਵੇ ਨੇ। ਇਹ ਉਹੀ ਪੱਤਰਕਾਰ ਨੇ ਜਿਨ੍ਹਾਂ ਨੂੰ ਤੁਸੀਂ ਮਿੰਨਤਾਂ ਕੱਢ ਕੱਢ ਕੇ, ਤਰਲੇ ਕੱਢ ਕੱਢ ਕੇ ਕਹਿੰਦੇ ਹੁੰਦੇ ਸੀ, ਸਾਡੀ ਫੋਟੋ ਲਾ ਦਿਓ, ਸਾਡੀ ਵੀਡੀਓ ਲਾ ਦਿਓ, ਸਾਡੀ ਆਹ ਲਾ ਦਿਓ। ਅੱਜ ਤੁਸੀਂ ਇਹਨਾਂ ਨੂੰ ਬਲੌਗਰ ਦੱਸਦੇ ਹੋ। ਮੈਂ ਕਹਿਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਜ਼ਿਆਦਾ ਸਮਾਂ ਨਹੀਂ ਬਚਿਆ, ਸਾਲ ਰਹਿ ਗਿਆ ਇੱਕ। ਇੱਕ ਸਾਲ ਬਾਅਦ ਆਹੀ ਬਲੌਗਰ ਤੁਹਾਨੂੰ ਦੁਬਾਰਾ ਪੱਤਰਕਾਰ ਦਿਖਣਗੇ। ਆਹੀ ਬਲੌਗਰਾਂ ਦੀਆਂ ਤੁਸੀਂ ਦੁਬਾਰਾ ਮਿੰਨਤਾਂ ਕੱਢਦੇ ਹੋਵੋਗੇ ਵੀ ਬਾਈ ਜੀ, ਸਾਡੀ ਖਬਰ ਲਾ ਦਿਓ, ਸਾਡੀ ਕਵਰੇਜ ਕਰ ਦਿਓ। ਤੇ ਇਹ ਉਹ ਜਾਗਦੀ ਜ਼ਮੀਰ ਵਾਲੇ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਫੇਰ ਤੁਹਾਡੀ ਆ ਕੇ ਕਵਰੇਜ ਕਰਨਗੇ, ਜਿਹੜੀ ਫੇਰ ਸੱਤਾ ਮੂਹਰੇ ਆਵਾਜ਼ ਚੱਕਣਗੇ, ਕਿਉਂਕਿ ਲੜਾਈ ਤੁਹਾਡੇ ਨਾਲ ਨਹੀਂ, ਲੜਾਈ ਸੱਤਾ ਦੇ ਮੂਹਰੇ ਆਵਾਜ਼ ਚੱਕਣ ਦੀ ਹੈ। ਕੀ ਸਵਾਲ ਕਰਿਆ ਸੀ ਇਹਨਾਂ ਨੇ? ਇਹਨਾਂ ਨੇ ਕੋਈ ਝੂਠਾ ਨੈਰੇਟਿਵ ਨਹੀਂ ਸਰਜਿਆ। ਝੂਠਾ ਨੈਰੇਟਿਵ ਸਰਜਣ ਦੀ ਜੇ ਗੱਲ ਹੁੰਦੀ ਤਾਂ ਉਹ ਨੈਰੇਟਿਵ ਤੁਸੀਂ ਸਰਜੇ ਸੀ। ਇਹਨਾਂ ਨੇ ਤਾਂ ਪੁੱਛਿਆ ਸੀ, ਹੈਲੀਕਾਪਟਰ ਕਿੱਥੇ ਗਿਆ, ਤੁਸੀਂ ਜਵਾਬ ਦਿਓ ਕਿੱਥੇ ਗਿਆ। ਇਹਨਾਂ ਨੇ ਨਹੀਂ ਕਿਹਾ ਹੈਲੀਕਾਪਟਰ ਫਲਾਨੇ ਨੇ ਵਰਤਿਆ, ਢਿਮਕੇ ਨੇ ਵਰਤਿਆ। ਪਰ ਹਾਂ, ਤੁਹਾਡੇ ਕੇਜਰੀਵਾਲ ਸਾਹਿਬ ਜੇ ਦਿੱਲੀ ਦੇ ਵਿੱਚ ਬਿਆਨ ਦਿੰਦੇ ਆ, ਜੇ ਉਹਨਾਂ ਤੇ ਪਰਚਾ ਦਰਜ ਹੁੰਦਾ ਤਾਂ ਉਹ ਡੈਮੋਕ੍ਰੇਸੀ ਦਾ ਘਾਣ ਹੁੰਦਾ, ਤਾਂ ਉੱਥੇ ਆਵਾਜ਼ ਰੋਕੀ ਜਾਂਦੀ ਹੈ। ਪਰ ਤੁਸੀਂ ਇੱਥੇ ਆ ਕੇ ਉਹੀ ਚੀਜ਼ ਕਰਦੇ ਹੋ, ਤਾਂ ਉਹ ਸੱਤਾ ਤੰਤਰ ਹੁੰਦਾ, ਉਹ ਨੈਰੇਟਿਵ ਦੇ ਖਿਲਾਫ ਗੱਲ ਹੁੰਦੀ। ਸੋ ਮੈਂ ਤਾਂ ਅੰਤ 'ਚ ਇਹੀ ਕਹਿਣਾ ਚਾਹੂੰਗਾ, ਇਹ ਜਿਹੜਾ ਫੱਟੀ ਦੇ ਵਿੱਚ ਕਿੱਲ ਜੋੜਨ ਦਾ ਕੰਮ ਇਹ ਸਰਕਾਰ ਨੇ ਕਰਿਆ, ਮੈਂ ਕਹਿੰਦਾ ਚੰਗਾ ਕਰਦੇ ਰਹੋ, ਕਿਉਂਕਿ ਇਹ ਪਹਿਲੀ ਗੱਲ ਤਾਂ ਪੱਤਰਕਾਰ, ਦੂਜੀ ਗੱਲ ਪੰਜਾਬੀ, ਇਹ ਦੋ ਚੀਜ਼ਾਂ ਦਾ ਐਸਾ ਸੁਮੇਲ ਹੈ, ਸਾਨੂੰ ਜਿੰਨਾ ਦੱਬੋਗੇ ਓਨਾ ਤਿੱਖੇ ਹੋ ਕੇ ਉੱਭਰਾਂਗੇ। ਸੋ ਮੈਂ ਤਾਂ ਆਪਦੇ ਪਰਿਵਾਰ ਕਨੀਓ, ਆਪਦੀ ਪਾਰਟੀ ਕਨੀਓ, ਆਪਦੇ ਸਾਥੀਆਂ ਕਨੀਓ ਇਹੀ ਵਿਸ਼ਵਾਸ ਦਿਵਾਉਣ ਆਇਆ ਸਾਥੀਆਂ ਨੂੰ, ਜਿੱਥੇ ਤੱਕ ਸੰਘਰਸ਼ ਵਿੱਢੋਗੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਗਾਹਾਂ ਵੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹਾਂਗੇ। ਜੇ ਕੋਈ ਗਲਤੀ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।